ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੁਣੇ ਹੀ ਸੂਬਾ ਪ੍ਰਧਾਨ ਸਰਦਾਰ ਮਨਜੀਤ ਸਿੰਘ ਰਾਜ ਜੀ ਨੇ ਤੁਹਾਨੂੰ ਵਿਸਾਰਨਾ ਦੱਸ ਦਿੱਤਾ ਹੈ ਕਿ ਇਹ ਪੰਜਾਬੀ ਇਹ ਤਾਂ ਘੱਟ ਗਿਣਤੀ ਨਾਲ ਜੋ ਧੱਕਾ ਕਰਨਾ ਚਾਹੁੰਦੇ ਨੇ ਕੁਝ ਲੋਕ ਨੇ ਉਹ ਸਾਰਾ ਨਹੀਂ ਹਿੰਦੁਸਤਾਨ ਕੁਝ ਭਾਰਤ ਦੇ ਵਿੱਚ ਇਹੋ ਜਿਹੇ ਲੋਕ ਨੇ ਜਿਹੜੇ ਹਮੇਸ਼ਾ ਅੱਗ ਲਾਉਂਦੇ ਨੇ ਮੈਂ ਉਹਨਾਂ ਨੂੰ ਬੇਨਤੀ ਕਰਨਾ ਕਿ ਭਾਈ ਬੰਦੇ ਬਣ ਜਿਓ ਹਮੇਸ਼ਾ ਉਹਨਾਂ ਨੇ ਪੰਜਾਬ ਨਹੀਂ ਭਾਰਤ ਦਾ ਨਾਮ ਪੂਰੇ ਵਰਲਡ ਦੇ ਵਿੱਚ ਰੋਸ਼ਨ ਕੀਤਾ ਪੱਗ ਬਨ ਕੇ ਇਹ ਪੱਗ ਨੂੰ ਟਾਰਗੇਟ ਕਰਦੇ ਨੇ ਹੁਣ ਮੈਚ ਹੋਣੇ ਨੇ ਉੱਥੇ ਖਿਡਾਰੀ ਜਾਣੇ ਨੇ ਹੁਣ ਇੱਕ ਹੋਰ ਗੱਲ ਦਾ ਹੈ ਗੁਜਰਾਤ ਚ ਬਾਰਡਰ ਬੰਦ ਹੋ ਗਏ ਆ ਇਹਨਾਂ ਸੰਧੂਰ ਕੀਤਾ ਹੁਣੇ ਹੀ ਪੰਜਾਬ ਦੇ ਉੱਥੇ ਇੱਥੇ ਬਾਰਡਰ ਬੰਦ ਕਰਤਾ ਗੁਜਰਾਤ ਚ ਬਾਰਡਰ ਖੁੱਲੇ ਆ ਕਾਰਨ ਕੀ ਕਿ ਪੰਜਾਬ ਨਾਲ ਧੱਕਾ ਕਰਨਾ ਚਾਹੁੰਦੇ ਆ ਪੰਜਾਬੀਆਂ ਧੱਕਾ ਕਰਨਾ ਚਾਹੁੰਦੇ ਆ ਅਸੀਂ ਤੇ ਸਾਰੇ ਮਿਲ ਕੇ ਕਹਿੰਨੇ ਆ ਦਲਜੀਤ ਦਸਾਂਝ ਨੂੰ ਜਿੰਨੇ ਵੀ ਸਾਡੇ ਸਿੱਖ ਜਿਹੜੇ ਨੇ ਅਸੀਂ ਪੰਜਾਬੀਅਤ ਨਾਲ ਪੰਜਾਬ ਨਾਲ ਤੇ ਪੰਜਾਬੀ ਨੂੰ ਉੱਤੇ ਚੁੱਕਣ ਵਾਲਿਆਂ ਨਾਲ ਹਮੇਸ਼ਾ ਨਾਲ ਰਾਵਾਂਗੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਜਿੰਦਾਬਾਦ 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 ਸਾਡੀ ਪੰਜਾਬੀਅਤ ਜਿੰਦਾਬਾਦ ਜਿੰਦਾਬਾਦ ਹਾਂਜੀ ਬਦਾਂਜੀ ਕੀ ਕਹਿਣਾ ਚਾਹੁੰਦੇ ਜਿਹੜੇ ਇਕੱਠੇ ਹੋਏ ਆਪਾਂ ਜਿੱਤੇ ਅੱਜ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਸਾਰੇ ਹੀ ਸਾਡੇ ਅਹੁਦੇਦਾਰ ਤੇ ਸਾਰੇ ਮੈਂਬਰ ਸਹਿਬਾਨ ਅੱਜ ਅਸੀਂ ਜਥੇਬੰਦੀ ਵੱਲੋਂ ਪ੍ਰੋਗਰਾਮ ਰੱਖਿਆ ਕਿ ਪਿੰਡ ਨੂੰ ਸਾਝ ਕੇ ਲਾ ਜੋ ਕਿ ਦਲਜੀਤ ਸਿੰਘ ਨੂੰ ਸਾਂਝਦਾ ਨਗਰ ਹੈ ਸੋ ਅਸੀਂ ਸਾਡੇ ਉਸ ਪੰਜਾਬੀ ਕਲਾਕਾਰ ਨੂੰ ਹੌਸਲਾ ਵਧਾਈ ਕਰਨ ਲਈ ਕਿਉਂਕਿ ਉਸ ਨੇ ਪੰਜਾਬ ਦਾ ਨਾਮ ਪੂਰੇ ਵਰਲਡ ਦੇ ਵਿੱਚ ਉੱਚਾ ਕੀਤਾ ਜਿੱਥੇ ਕੋਈ ਸਿੱਖ ਚਿਹਰਾ ਨਹੀਂ ਪਹੁੰਚ ਗਿਆ ਉੱਥੇ ਤੱਕ ਪਹੁੰਚਿਆ ਸੋ ਅੱਜ ਉਹਦੇ ਨਾਂ ਤੇ ਕਿਤਾਬਾਂ ਛਪਣੀਆਂ ਸ਼ੁਰੂ ਹੋ ਗਈਆਂ ਬਾਹਰਲੇ ਮੁਲਕਾਂ ਦੇ ਵਿੱਚ ਤੇ ਉਹਦੀ ਇੱਕ ਜਿਹੜੀ ਫਿਲਮ ਹੈ ਸਰਦਾਰ ਜੀ 3 ਉਹਨੂੰ ਇੱਥੇ ਭਾਰਤ ਦੇ ਵਿੱਚ ਰਿਲੀਜ਼ ਕਰਨ ਤੋਂ ਉਹ ਜਿਹੜੇ ਸ਼ਰਾਬ ਦੀ ਅੰਸਰ ਆ ਰੋਕ ਰਹੇ ਆ ਸੋ ਅਸੀਂ ਮੰਗ ਕਰਦੇ ਆ ਕਿ ਇਹ ਜਿਹੜਾ ਸਰਦਾਰ ਜੀ 3 ਫਿਲਮ ਹੈ ਉਹਨੂੰ ਪੂਰੇ ਭਾਰਤ ਦੇ ਵਿੱਚ ਰਿਲੀਜ਼ ਕੀਤਾ ਜਾਵੇ ਕਿਉਂਕਿ ਬਾਹਰਲੇ ਮੁਲਕਾਂ 'ਚ ਰਿਲੀਜ਼ ਹੋ ਚੁੱਕੀ ਹੈ ਤੇ ਲੋਕਾਂ ਨੇ ਬਹੁਤ ਸਰਾਇਆ ਲੋਕਾਂ ਨੇ ਵੱਡਾ ਪਿਆਰ ਦਿੱਤਾ ਸੋ ਅਸੀਂ ਭਾਰਤੀ ਕਿਸਾਨ ਯੂਨੀਅਨ ਦੁਆਬਾ ਦਲਜੀਤ ਸਿੰਘ ਦੋਸਾਂਝ ਦੇ ਨਾਲ ਖੜੇ ਆ ਡਟ ਕੇ ਔਰ ਅਸੀਂ ਮੰਗ ਕਰਦੇ ਆ ਭਾਰਤ ਸਰਕਾਰ ਕੋਲੋਂ ਕਿ ਉਹਦੀ ਜਿਹੜੀ ਫਿਲਮ ਇਹ ਰਿਲੀਜ਼ ਕੀਤੀ ਜਾਵੇ ਅੱਜ ਇੱਕ ਇੱਕ ਕਾਫਲਾ ਉਹਦੇ ਨਗਰ ਨੂੰ ਜਾ ਰਿਹਾ ਉੱਥੇ ਨਗਰ ਵੀ ਸਾਡੀ ਜਿਹੜੀ ਜੱਥੇ ਬੰਦਿਆ ਕਾਰਤੂਨ ਸਾਰੇ ਇਕੱਠੇ ਹੋ ਰਹੇ ਆ ਅਸੀਂ ਇਹ ਪੂਰੇ ਵਰਲਡ 'ਚ ਦੱਸਣਾ ਚਾਹੁੰਦੇ ਆ ਕਿ ਅਸੀਂ ਉਹ ਸਾਡੇ ਪੰਜਾਬੀ ਸੂਰਮੇ ਦੇ ਨਾਲ ਪੰਜਾਬੀ ਨੌਜਵਾਨ ਨਾਲ ਪੰਜਾਬੀ ਸਿੰਗਰ ਦੇ ਨਾਲ ਜਿਹੜਾ ਕਿ ਸਟੇਜਾਂ ਤੇ ਚੜ ਕੇ ਕਹਿੰਦਾ ਕਿ ਆ ਗਿਆ ਪੰਜਾਬ ਅਸੀਂ ਉਹਦੇ ਨਾਲ ਡਟ ਕੇ ਖੜੇ ਆਂ ਔਰ ਉਹਦੀ ਜਿਹੜੀ ਫਿਲਮ ਆ ਉਹਨੂੰ ਰਿਲੀਜ਼ ਕਰਾ ਕੇ ਹਟਾਂਗੇ ਇਹ ਜਿਹੜੇ ਲੋਕ ਸ਼ਰਾਰਤੀ ਨੇ ਇਹਨਾਂ ਨੂੰ ਇਹ ਕਹਿੰਨੇ ਆ ਬਈ ਆਪਣੀ ਜ਼ੁਬਾਨ ਤੇ ਲਗਾਮ ਦਿਓ ਔਰ ਇਹ ਜਿਹੜੇ ਤੁਸੀਂ ਕੰਮ ਕਰ ਰਹੇ ਹੋ ਕੀ ਤੁਸੀਂ ਨਰਿੰਦਰ ਮੋਦੀ ਨੂੰ ਕਹੋਗੇ ਕਿ ਜਿਹੜਾ ਉੱਥੇ ਜਾ ਕੇ ਬਰਥਡੇ ਮਨਾਉਂਦਾ ਰਿਹਾ ਪਾਕਿਸਤਾਨ ਉਹਨੂੰ ਕਹੋਗੇ ਵੀ ਬਾਤ ਚ ਲੈ ਜਾ ਇੰਡੀਆ ਤੋਂ ਫਿਰ ਭਾਈ ਇੱਕ ਸਿੱਖੀ ਸਰੂਪਤ ਜਿਹੜਾ ਨੌਜਵਾਨ ਸਿੰਗਰ ਹੈ ਜਾਂ ਇੱਕ ਕਲਾਕਾਰ ਹੈ ਉਹਦੀ ਫਿਲਮ ਨੂੰ ਰੋਕਣਾ ਇਹ ਕਹਿ ਦਿਓ ਕਿ ਘੱਟ ਗਿਣਤੀਆਂ ਦੇ ਨਾਲ ਜ਼ਬਰ ਕਰਨ ਦੀ ਗੱਲ ਹੈ ਭਾਰਤ ਸਰਕਾਰ ਦੀ ਔਰ ਉਹ ਜਿਹੜੇ ਇਹਨਾਂ ਦੇ ਸੈਂਸਰ ਬੋਰਡ ਉਹਨਾਂ ਦੀ ਮੈਂ ਸਪਸ਼ਟ ਸ਼ਬਦਾਂ 'ਚ ਕਹਾਂਗਾ ਕਿ ਇਹਨੂੰ ਤੁਰੰਤ ਜਿਹੜਾ ਸਰਦਾਰਜੀ 3 ਆ ਉਹਨੂੰ ਭਾਰਤ ਦੇ ਵਿੱਚ ਰਿਲੀਜ਼ ਕੀਤਾ ਜਾਵੇ। ਇੱਕ ਥੋੜੇ ਦਿਨਾਂ ਬਾਅਦ ਹੀ ਹੁਣ ਇੱਕ ਮੈਚ ਵੀ ਸ਼ੁਰੂ ਹੋਣ ਲੱਗੇ ਆ ਇੰਡੀਆ ਤੇ ਪਾਕਿਸਤਾਨ ਦੇ ਕੀ ਤੁਸੀਂ ਉਹਨੂੰ ਬੈਨ ਕਰਾਉਣ ਲਈ ਵੀ ਕੋਈ ਅੱਗੇ ਮੋਹਮ ਬਿੱਟੂਗੇ ਕਿਉਂਕਿ ਜੇ ਤਾਂ ਫਿਲਮ ਤਾਂ ਬੈਨ ਹੋ ਗਈ ਇੱਕ ਪਾਕਿਸਤਾਨੀ ਐਕਟਰ ਕਰਕੇ ਕੀ ਹੁਣ ਤੁਸੀਂ ਮੋਹਮ ਬਿੱਟੂਗੇ ਕਿ ਆ ਜਿਹੜੀ ਉਹ ਮੈਚ ਹੋ ਰਿਹਾ ਉਹ ਵੀ ਕੈਨਸਲ ਕੀਤੇ ਜਾਣਗੇ ਨਹੀਂ ਅਸੀਂ ਉਹਨਾਂ ਸ਼ਰਾਰਤੀ ਲੋਕਾਂ ਨੂੰ ਇਹ ਕਹਾਂਗੇ ਅਸੀਂ ਕਦੇ ਵੀ ਇਸ ਪੱਕਟ 'ਤੇ ਨਹੀਂ ਕਿ ਕੋਈ ਸਪੋਰਟਸਮੈਨ ਖੇਡਣਾ ਚਾਹੁੰਦੇ ਉਹਨੂੰ ਰੋਕਿਆ ਜਾਵੇ ਅਸੀਂ ਕਹਿੰਦੇ ਆ ਮੈਚ ਹੋਣੇ ਚਾਹੀਦੇ ਆ ਪਰ ਮੈਂ ਉਹਨਾਂ ਨੂੰ ਉਹ ਬੱਕੜਾਂ ਨੂੰ ਪੁੱਛਣਾ ਚਾਹਣਾ ਜਿਹੜੇ ਇਹ ਗੱਲ ਦੀ ਬਾਰ-ਬਾਰ ਰੌਲਾ ਪਾਉਂਦੇ ਐ ਕਿ ਬਈ ਜੀ ਇੱਕ ਹੀਰੋਇਨ ਉਹਨੇ ਪਾਕਿਸਤਾਨੀ ਲੈ ਲਈ ਕੀ ਇੰਡੀਆ ਦੀ ਟੀਮ ਜਾ ਕੇ ਪਾਕਿਸਤਾਨੀ ਪਲੇਅਰਾਂ ਨਾਲ ਹੱਥ ਮਿਲਾਉ ਉੱਥੇ ਬੋਲੋਗੇ ਉਹਨੂੰ ਫੇਰ ਤੁਸੀਂ ਕੀ ਕਹਿੰਦੇ ਹੋ ਅਸੀਂ ਨਹੀਂ ਰੋਕਦੇ ਅਸੀਂ ਕਹਿੰਦੇ ਹਾਂ ਮੈਚ ਹੋਣੇ ਚਾਹੀਦੇ ਆ ਐਸੀ ਕਹਿੰਦੇ ਆ ਸਾਰਿਆਂ ਦੇ ਇੱਛਾ ਸਾਂਝ ਹੋਣੀ ਚਾਹੀਦੀ ਆ ਸਾਡੀ ਕੌਮ ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਕਿਹਾ ਕਿ ਪਿਆਰ ਪਾਉਣਾ ਹੈ ਪਿਆਰ ਦੀ ਭਾਵਨਾ ਰੱਖਣੀ ਹੈ ਨੇੜਤਾ ਕਰਨੀ ਹੈ ਇਸੇ ਨਾਲ ਜ਼ਬਰ ਨਹੀਂ ਕਰਨਾ ਪਰ ਜਿਹੜੇ ਲੋਕ ਸ਼ਰਾਰਤੀ ਘੱਟ ਗਿਣਤੀਆਂ ਦਾ ਇੱਕ ਸਿੱਖ ਚਿਹਰੇ ਨੂੰ ਟਾਰਗੇਟ ਕਰਨ ਅਸੀਂ ਉਹ ਕਦੇ ਸਹਿਨ ਨਹੀਂ ਕਰਾਂਗੇ ਔਰ ਅਸੀਂ ਇਹ ਕਵਾਂਗੇ ਭਾਰਤ ਸਰਕਾਰ ਨੂੰ ਕਿ ਇਹਨੂੰ ਤੁਰੰਤ ਫਿਲਮ ਨੂੰ ਰਿਲੀਜ਼ ਕੀਤਾ ਜਾਵੇ ਔਰ ਉਹ ਜਿਹੜੇ ਮੈਚ ਵੀ ਹੋਣੇ ਚਾਹੀਦੇ ਆ ਪਰ ਉਹਨਾਂ ਭਵਕੜਾਂ ਨੂੰ ਮੈਂ ਸਵਾਲ ਕਰਦਾ ਕਿ ਹੁਣ ਤੁਸੀਂ ਕੀ ਕਹੋਗੇ ਮੈਨੂੰ ਇਹ ਦੱਸੋ ਕਿ ਪਹਿਲਾਂ ਵੀ ਆਰਟਿਸਟ ਜਿਹੜੇ ਆ ਯਾਰ ਜਿੱਥੇ ਡੋਂਦੇ ਰਿਹਾ ਜਿਹੜੇ ਵਿੱਚ ਮੈਂ ਕਹਾਂਗਾ ਫਾਲਤੂ ਬੋਲਣ ਵਾਲੇ ਜਿਨ੍ਹਾਂ ਨੂੰ ਹੁਣ ਕੋਈ ਨਹੀਂ ਚੱਲਦਾ ਪੰਜਾਬ ਦੇ ਵਿੱਚ ਉਹ ਜਿਹੜੇ ਬੋਲਦੇ ਨੇ ਆਪ ਜਾ ਕੇ ਉੱਥੇ ਭੰਗੜੇ ਪਾਉਂਦੇ ਰਹੇ ਨੇ ਤੇ ਉਹਨਾਂ ਨੂੰ ਵੀ ਇਹ ਮੈਂ ਕਵਾਂਗਾ ਆਪਣੇ ਆਪ ਨੂੰ ਸੰਭਾਲੋ ਨਹੀਂ ਤਾਂ ਪੰਜਾਬ ਦੇ ਲੋਕ ਤੁਹਾਨੂੰ ਕਦੇ ਨਹੀਂ ਬਖਸ਼ਣ ਸਰਦਾਰ ਜੀ ਤੁਹਾਨੂੰ ਨਹੀਂ ਲੱਗਦਾ ਕਿ ਇੱਕ ਦਲਜੀਤ ਦਸਾਂ ਨੇ ਪੰਜਾਬ ਪੰਜਾਬੀ ਤੱਕ ਦਸਤਾਰ ਦੀ ਪੂਰੀ ਬੱਲੇ ਬੱਲੇ ਕਰਾਈਆ ਪੂਰੀ ਵਰਲਡ 'ਚ ਇਹ ਕੋਈ ਸਾਜ਼ਿਸ਼ ਤਹਿਤ ਆ ਕੀ ਹੈ ਬਿਲਕੁਲ ਇੱਕ ਸਾਜ਼ਿਸ਼ ਦੇ ਤਹਿਤ ਅੱਜ ਸਿੱਖੀ ਸਰੂਪ ਨੂੰ ਪੂਰੇ ਵਰਲਡ 'ਚ ਜੰਮਦਾ ਦੇ ਕੇ ਉਹ ਲੋਕ ਜਿਹੜੇ ਸ਼ਰਾਰਤੀ ਲੋਕ ਹੈ ਜਿਹੜੇ ਈਰਖਾ ਵਾਲੇ ਲੋਕ ਹੈ ਜਿਹੜੇ ਘੱਟ ਮੱਦੇ ਵਾਲੇ ਆ ਮੱਦਾ ਇਹਨੂੰ ਕਹਿੰਦੇ ਭਈ ਬੱਟ ਸੈਨ ਸ਼ਕਤੀ ਵਾਲੇ ਲੋਕ ਉਹ ਲੋਕ ਕਮਜ਼ੋਰ ਲੋਕ ਉਹਦਾ ਵਿਰੋਧ ਕਰਦੇ ਆ ਬਹਾਦਰ ਲੋਕ ਕਦੇ ਵਿਰੋਧ ਨਹੀਂ ਕਰਦੇ ਬਹਾਦਰ ਲੋਕ ਹਮੇਸ਼ਾ ਕਹਿੰਦੇ ਆ ਤੇ ਭਾਈ ਕੋਈ ਵੀ ਕੌਮ ਹੈ ਉਹ ਆਪਣੇ ਕੰਮਾਂ ਨਾਲ ਆਪਣੀ ਸਮਝ ਨਾਲ ਆਪਣੇ ਕਿੱਤੇ ਨਾਲ ਆਪਣੇ ਕਿਰਦਾਰ ਨਾਲ ਉੱਚਾ ਜਾ ਰਿਹਾ ਤੇ ਉਹ ਸਾਡੇ ਕਿਰਦਾਰ ਨੂੰ ਉਹਨੇ ਦਲਜੀਤ ਦਸਾਂਝ ਦਾ ਕਿਰਦਾਰ ਨਹੀਂ ਉੱਚਾ ਹੋਇਆ ਉਹਨੇ ਪੂਰੇ ਪੰਜਾਬ ਤੇ ਪੰਜਾਬੀਅਤ ਤੇ ਸਾਡੀ ਨਸਕਾਰ ਨੂੰ ਉਰੇ ਵਰਲਡ 'ਚ ਉੱਚਾ ਕੀਤਾ ਤੇ ਉਹਦੀ ਇਹ ਵਿਰੋਧਤਾ ਕਰਨਾ ਇੱਕ ਸਾਜ਼ਿਸ਼ ਹੈ ਤੇ ਭਾਰਤ ਸਰਕਾਰ ਨੂੰ ਚਾਹੀਦਾ ਕਿ ਇਹ ਸਾਜ਼ਿਸ਼ ਨੂੰ ناکਾਮ ਕਰਦੇ ਹੋਏ ਇਸ ਫਿਰੋ ਨੂੰ ਪੂਰੇ ਭਾਰ ਦੇ ਵਿੱਚ ਰਿਲੀਜ਼ ਕੀਤਾ ਜਾਵੇ